ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਭ ਭਰਾ ਠੀਕ ਆ, ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਜਿਹੜੇ ਜਾਨਵਰ ਆਪਾਂ ਫੁੱਲ ਗਰੰਟੀ ਦਿੰਦੇ ਆ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਵੀ। ਇਹ ਬਾਈ ਜਿਹੜੇ ਜਾਨਵਰ ਆਪਾਂ ਬਾਈ ਜਿਹੜੇ ਚੌਥੀ ਪੰਜਵੀਂ ਵਾਰ ਜਾਨਵਰ ਮੰਗਾਏ ਆ ਤੇ ਬਹੁਤ ਚੰਗਾ ਬਾਈ ਨੂੰ ਰਿਜ਼ਲਟ ਮਿਲਿਆ। ਤੇ ਬਹੁਤ ਗੱਲ ਮਾੜੀ ਆ ਉਹਨਾਂ ਵਾਸਤੇ ਜਿਹੜੇ ਬੰਦੇ ਕਬੂਤਰ ਚੋਰੀ ਕਰਦੇ ਆ। ਉਹ ਭਰਾ ਨੇ ਆਪਦੀ ਕਿਤੇ ਜੌਬ ਕਰਦਾ ਛੋਟੀ ਜਿਹੀ, ਉਹ 'ਚੋਂ ਪੈਸੇ ਇਕੱਠੇ ਕਰ ਕਰਕੇ ਉੱਥੋਂ ਕਬੂਤਰ ਮੰਗਾਏ ਸੀ, ਚਾਰ ਪੰਜ ਵਾਰੀ ਕਬੂਤਰ ਬਣਾਏ ਸੀ ਤੇ ਵਧੀਆ ਉਹਨਾਂ ਕੋਲ ਬਾਜ਼ੀਆਂ ਬੂਜ਼ੀਆਂ ਉੱਡਣ ਲੱਗ ਪਏ ਸੀ, ਵਧੀਆ ਚੰਗੇ ਜਾਨਵਰ ਸੀ। ਤੇ ਉਹਦੇ ਭਰਾ ਦੇ ਸਰਸਾ ਸ਼ਹਿਰ ਆ, ਰਵੀ ਮੁੰਡੇ ਦਾ ਨਾਮ ਆ, ਸਰਸਾ ਰਵੀ। ਉਹਨਾਂ ਨੇ ਕਬੂਤਰ ਵਧੀਆ ਬਣ ਗਏ ਸੀ, ਆਪਣੇ ਤੋਂ ਗਏ ਜਾਨਵਰ ਸਾਰੇ ਦੇ ਸਾਰੇ ਉਹਨਾਂ ਦੇ ਕਬੂਤਰ ਜਿਹੜੇ ਚੋਰੀ ਹੋ ਗਏ। ਕਿਸੇ ਬੰਦੇ ਨੇ ਚੋਰੀ ਕਰ ਲਈ ਆ, ਫਿੱਟ ਲਾਹਨਤ ਤੇ ਵੀ ਬੰਦੇ ਦੇ, ਜਿਹੜੇ ਬੰਦੇ ਨੇ ਮਜ਼ਦੂਰੀ ਕਰ ਕਰਕੇ ਕਬੂਤਰ ਬਣਾਏ ਸੀ ਤੇ ਉਹਦੇ ਚੋਰੀ ਕਰ ਲਏ। ਇਸ ਕਰਕੇ ਬਾਈ ਜੀ ਉਹਨਾਂ ਨੇ ਬਾਈ ਨੇ ਆਪਣੇ ਤੋਂ ਦੁਬਾਰੇ ਹੁਣ ਮੰਗਾਏ ਆ ਜੀ, ਦੋ ਜੋੜੇ ਲੱਗੇ ਲਗਾਏ ਮੰਗਾਏ ਆ ਤੇ ਇੱਕ ਮਦੀਨ ਮੰਗਾਈ। ਉਹਨਾਂ ਕੋਲੇ ਇੱਕ ਹੀ ਕਬੂਤਰ ਬਚਿਆ, ਪਤਾ ਨਹੀਂ ਕਿਵੇਂ ਰਹਿ ਗਿਆ, ਬਾਕੀ ਸਾਰੇ ਆਂਡੇ ਬੱਚੇ ਸਾਰੇ ਚੋਰੀ ਕਰਕੇ ਲੈ ਗਏ। ਇਸ ਕਰਕੇ ਜਿਹੜੇ ਜਾਨਵਰ ਭੇਜਣ ਲੱਗੇ ਵੀਰ ਜੀ, ਆਪਾਂ ਫੁੱਲ ਗਰੰਟੀ ਵਾਲੇ ਜਾਨਵਰ ਭੇਜਣ ਲੱਗੇ ਆ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਵੀ। ਇਹ ਬਾਈ ਜੀ ਜੰਟੇ ਵਾਲੇ ਕਬੂਤਰਾਂ ਚੋਂ ਕਾਲਾ ਚੀਨਾ ਕਬੂਤਰ ਭੇਜਣ ਲੱਗੇ ਆ, ਬਹੁਤ ਚੰਗਾ ਕਬੂਤਰ ਦੇਖ ਸਕਦੇ ਤੁਸੀਂ, ਠੀਕ ਹੈ ਜੀ। ਜੰਟੇ ਵਾਲੇ ਕਬੂਤਰਾਂ ਚੋਂ ਬਾਈ ਜੀ ਖੱਟੀਆਂ ਅੱਖਾਂ ਦਾ ਨਰ ਆ, ਕਾਲਾ ਚੀਨਾ ਕਬੂਤਰ ਆ, ਦੇਖ ਸਕਦੇ ਤੁਸੀਂ ਜਮਾਂ ਵੱਡਾ ਨਰ ਆ ਜੀ ਜਿਹੜਾ ਆਪਾਂ ਭੇਜਣ ਲੱਗੇ ਬਾਈ ਨੂੰ, ਠੀਕ ਹੈ ਜੀ। ਬਹੁਤ ਸ਼ਾਨਦਾਰ ਤੇ ਚੰਗਾ ਜਾਨਵਰ ਆ, ਦੇਖ ਸਕਦੇ, ਲੱਪਾ ਪੱਕੀ ਨਿਸ਼ਾਨੀ ਦੀ, ਜੰਟੇ ਵਾਲੇ ਕਬੂਤਰਾਂ ਚੋਂ ਕਬੂਤਰ ਜੀ। ਤੇ ਇਹਦੇ ਨਾਲ ਜਿਹੜੇ ਵੀਰ ਜੀ ਕਬੂਤਰੀ ਲਾਈ ਆਪਾਂ, ਚਿੱਟੀਆਂ ਅੱਖਾਂ ਦੀ ਮਦੀਨ ਆ, ਇਹ ਆਪਣੇ ਬਾਈ ਜੀ ਸੀਰੇ ਵਾਲੇ ਕਬੂਤਰਾਂ ਚੋਂ ਆ ਕਬੂਤਰੀ, ਠੀਕ ਹੈ ਜੀ। ਇਹ ਸੀਰੇ ਵਾਲੇ ਕਬੂਤਰਾਂ ਦੀ ਚਿੱਟੀ ਕਾਲੀ ਅੱਖ ਦੀ ਆ, ਚਿੱਟੀ ਕਾਲੀ ਅੱਖ ਦੀ ਮਦੀਨ ਆ। ਤੇ ਇਹਨਾਂ ਦਾ ਵੀਰੇ ਬਹੁਤ ਵਧੀਆ ਰਿਜ਼ਲਟ ਆ ਜੋੜੇ ਦਾ। ਇਹ ਜੋੜਾ ਭੇਜਣ ਲੱਗੇ ਇੱਕ ਆਪਾਂ, ਤੇ ਇੱਕ ਜੋੜਾ ਭੇਜਣ ਲੱਗੇ ਵੀਰ ਜੀ ਆਪਣੇ ਕੋਲੇ ਲਾਲ ਚੀਨਾ ਕਬੂਤਰ, ਮਿੱਕੀ ਗਾਮੀ ਵਾਲੇ ਜਿਹੜੇ ਕਬੂਤਰ ਆਪਣੇ, ਉਹਨਾਂ ਚੋਂ ਹੀ ਲਾਲ ਚੀਨਾ ਕਬੂਤਰ ਦੇਖ ਸਕਦੇ ਤੁਸੀਂ, ਖੱਟੀਆਂ ਅੱਖਾਂ ਦਾ, ਕਾਲੀ ਨੋਕ ਦਾ ਤੇ ਬਹੁਤ ਚੰਗਾ ਬਾਜੀ ਉੱਡਿਆ ਵਾ ਕਬੂਤਰ ਆਪਣਾ, ਠੀਕ ਹੈ ਜੀ। ਇਹ ਨਰ ਭੇਜਣ ਲੱਗੇ ਇੱਕ ਆਪਾਂ, ਤੇ ਇਹਦੇ ਨਾਲ ਮਦੀਨ ਆ ਬਾਈ ਜੀ ਆਪਣੀ ਸੀਰੇ ਵਾਲੇ ਕਬੂਤਰਾਂ ਦੀ ਲੱਗੀ ਵੀ ਹੈ ਜੀ। ਆਹ ਦੇਖ ਸਕਦੇ ਤੁਸੀਂ, ਜਿਹੜੀ ਮਦੀਨ ਆ ਬਾਈ ਇਹ ਸੀਰੇ ਵਾਲੇ ਕਬੂਤਰਾਂ 'ਚ ਲੱਗੀ ਵੀ ਹੈ ਜੀ। ਖੱਟੀਆਂ ਅੱਖਾਂ ਦੀ ਮਦੀਨ ਆ, ਭੂਰੀ ਨੋਕ ਆ, ਦੇਖ ਸਕਦੇ ਤੁਸੀਂ। ਇਹ ਮਦੀਨ ਭੇਜਣ ਲੱਗੇ ਆਪਾਂ, ਤੇ ਇੱਕ ਮਦੀਨ ਭੇਜਣ ਲੱਗੇ ਵੀਰ ਜੀ, ਜਿਹੜੇ ਆਪਣੇ ਮੌਜੇ ਕਬੂਤਰ ਆ, ਉਹਨਾਂ ਦੇ ਭੇਜਣ ਲੱਗੇ ਆ। ਲਾਲ ਚੀਨੀ ਸ਼ਾਹ ਅੱਖੀ ਮਦੀਨ ਆ ਇਹ, ਲਾਲ ਚੀਨੀ ਕਾਲੀ ਨੋਕ ਤੇ ਸ਼ਾਹ ਅੱਖੀ ਮਦੀਨ ਆ, ਪੈਰਾਂ ਤੇ ਮੌਜ ਵਾਲੀ, ਠੀਕ ਹੈ ਜੀ। ਇਹ ਮਦੀਨ ਭੇਜਣ ਲੱਗੇ ਤੇ ਜਿਹੜੇ ਜਾਨਵਰ ਵੀਰ ਜੀ ਆਪਾਂ ਫੁੱਲ ਗਰੰਟੀ ਨਾਲ ਭੇਜਦੇ ਆ, ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਵੀ, ਫੁੱਲ ਗਰੰਟੀ ਵਾਲੇ ਜਾਨਵਰ ਦੇਈਦੇ ਆ। ਕਿਸੇ ਭਰਾ ਨੇ ਵੀ ਜਾਨਵਰ ਲੈਣੇ ਹੋਣ ਤੇ ਆਪਣਾ ਸੰਪਰਕ ਕਰ ਸਕਦਾ ਜੀ। ਆਹ ਤੁਹਾਨੂੰ ਬਾਕੀ ਜਾਨਵਰਾਂ ਦੁਬਾਰੇ ਸ਼ੌਂਕ ਕਰਾ ਦਿੰਦੇ ਆ ਜੀ। ਆਹ ਕਾਲਾ ਚੀਨਾ ਨਰ ਆ ਜੀ, ਇਹਦੇ ਨਾਲ ਕਬੂਤਰੀ ਲੱਗੀ ਵੀ ਬਲਡੀ ਚਿੱਟੀ ਕਾਲੀ ਦੀ, ਠੀਕ ਹੈ ਜੀ। ਦੂਜਾ ਹੈਗਾ ਜੀ ਲਾਲ ਚੀਨਾ ਨਰ ਆ ਤੇ ਖੱਟੀਆਂ ਅੱਖਾਂ ਦੀ ਮਦੀਨ ਦੇ ਨਾਲ ਆਹ ਲੱਗੀ ਵੀ। ਤੇ ਫੁੱਲ ਗਰੰਟੀ ਵਾਲੇ ਜਾਨਵਰ ਆ ਵੀਰੇ, ਵੀ ਕਿਸੇ ਨਾਲ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਵੀ। ਕਿਸੇ ਬੰਦੇ ਨੇ ਜਾਨਵਰ ਲੈਣੇ ਤਾਂ ਆਪਣੇ ਸੰਪਰਕ ਕਰ ਲਓ ਵੀਰ ਜੀ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਰੇ ਭਰਾ ਜਰੂਰ ਦੱਸਿਆ ਕਰੋ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਬਾਈ ਜਿਹੜੇ ਆਪਣੇ ਤੋਂ ਬੰਦੇ ਵਾਰ-ਵਾਰ ਲੈ ਕੇ ਆਉਂਦੇ, ਵਧੀਆ ਰਿਜ਼ਲਟ ਮਿਲਿਆ ਬੰਦੇ ਨੂੰ ਤਾਂ ਹੀ ਵਾਰ-ਵਾਰ ਆਉਂਦੇ ਆ ਜੀ। ਪੂਰੇ ਵਧੀਆ ਗਾਰੰਟੀ ਵਾਲੇ ਨਰ ਮਦੀਨਾ ਦੇਈਦੀਆਂ। ਤੇ ਬਾਕੀ ਜੇ ਕਿਸੇ ਬੰਦੇ ਨੇ ਚੀਕ ਬੱਚੇ ਲੈਣੇ ਹੋਣ ਤੇ ਚੀਕ ਬੱਚੇ ਵੀ ਆਪਣੇ ਤੋਂ ਲੈ ਸਕਦਾ ਜੀ। ਐਡੇ ਐਡੇ ਬੱਚੇ ਕਰਕੇ ਚੀਕ ਦੇਈਦੇ ਆ ਜੀ, ਪੂਰੇ ਲੱਗੇ ਛਤਰੀਆਂ ਤੇ ਚੀਕ ਬੱਚੇ ਆਪਣੇ, ਠੀਕ ਹੈ ਜੀ। ਤੇ ਬਾਕੀ ਆਹ ਤੁਹਾਨੂੰ ਵੀਡੀਓ ਕੱਲ੍ਹ ਪਾਵਾਂਗੇ ਆਪਾਂ, ਜਲੰਧਰ ਭੇਜਣੇ ਆ ਬੱਚੇ, ਠੀਕ ਹੈ। ਇਹਨਾਂ ਦੀ ਵੀਡੀਓ ਕੱਲ੍ਹ ਪਾਵਾਂਗੇ ਭਰਾ ਦਾ ਨਾਮ ਪੁੱਛ ਕੇ। ਤੇ ਬਾਕੀ ਵੀਰੇ ਫੇਰ ਸ਼ੌਂਕ ਕਰ ਲਓ, ਸ਼ੌਂਕ ਕਰਕੇ ਸਾਰੇ ਭਰਾ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸੋ ਜੀ ਜਾਨਵਰ ਕਿੱਦਾਂ ਦੇ ਲੱਗੇ ਤੁਹਾਨੂੰ।